ਅਗਲਾ ਕਹਿੰਦਾ ਤੇਰਾਂ ਹਾਲੀ ਆ, ਅਠਾਰਾਂ ਦੇ ਟਾਇਰ ਆ ਤੇ ਛੱਤੀ ਤੀਹ ਨਹੀਂ ਆਨੇ ਬਾਰ ਚ ਲਿਆ ਦੇ ਵੇਖ ਲਾ। ਇਹੋ ਜਿਹੀ ਜ਼ਮੀਨ ਹੈ, ਜ਼ਮੀਨ ਜ਼ਮੀਨ ਦਾ ਹਿਸਾਬ ਹੁੰਦਾ। ਆਹ ਦੇਖ ਲਓ ਤੇਰਾਂ ਹਲ ਆ। ਲੈ ਮਿੱਤਰੋ ਕੱਢਤੀਆਂ ਲਿੰਕਾਂ ਫਿਰ ਆਪਾਂ, ਤੇ ਅਠਾਰਾਂ ਦੇ ਟਾਇਰ, ਤੇਰਾਂ ਕਲਟੀਵੇਟਰ ਤੇ ਲੈ ਵੀਰੋ ਸੱਜਣ ਵੀਰਾਂ ਦੀ ਫਰਮਾਇਸ਼ ਤੇ ਆਪਾਂ ਇੱਕ ਵਲੌਗ ਜਿਹਾ ਪਾਉਣ ਲੱਗੇ ਆ। ਤੇ ਭਰਾ ਦੇ ਇੱਕ ਵੀਰ ਦੇ ਆਪਣੇ ਦੇ ਆਏ ਸੀਗੇ ਇੰਸਟਾ ਤੇ ਮੈਸੇਜ, ਕਹਿੰਦਾ ਬਈ ਆਲੂ ਵਾਲਾ ਵਲੌਗ ਨਹੀਂ ਪਾਇਆ। ਮੈਂ ਯਾਰ ਆਲੂ ਵਾਲਾ ਵਲੌਗ ਹੀ ਨਹੀਂ ਪਾਇਆ ਸਕਦੇ ਨੇ। ਤੇ ਆਲੂ ਤੁਹਾਨੂੰ ਦੱਸ ਦਈਏ ਜੇ ਆਹੀਂ ਫਿਰਦੇ ਸਾਡੇ ਰੋਲਦੇ। ਕੁਛ ਆ ਦੋ ਸੌ ਗੱਟਾ ਆਪਾਂ ਵੇਚਿਆ, ਉਹ ਕੱਲ ਲੈ ਗਏ ਚੱਕ ਕੇ, ਤੇ ਕੁਛ ਅੱਜ ਲੈ ਕੇ ਜਾਣਾ, ਕੁਛ ਇੱਧਰ ਪਿਆ ਹਜੇ, ਸਿਸਟਮ ਸਾਰਾ ਉਲਝਿਆ ਪਿਆ। ਕੁਛ ਆ ਇੱਥੇ ਢਕੀ ਬੈਠੇ ਆਪਾਂ। ਤੇ ਸਾਈਜ਼ ਜਿਹੜਾ ਆਪਣਾ ਮੋਟਾ ਸਾਈਜ਼ ਤਾਂ ਆ ਤਾਂ ਘੱਟ ਹੀ ਹੈ, ਤੇ ਬਾਕੀ ਤਾਂ ਨਰਮ ਹੀ ਰਹਿ ਗਿਆ ਆਲੂ, ਬਾਹਲਾ ਕੋਈ ਚੰਗਾ ਨਹੀਂ ਹੈਗਾ ਆਪਾਂ ਕਹਿ ਦਈਏ, ਤੇ ਮਾੜਾ ਵੀ ਹੈ ਨਹੀਂਗਾ, ਸੈੱਟ ਕਾ ਹੋਊਗਾ ਇਹਦਾ। ਤੇ ਹੁਣ ਆਲੂ ਚੁੱਕ ਕੇ ਤੇ ਮੋਟਾ ਮੋਟਾ ਚੁੱਕ ਕੇ ਤੇ ਉਦੋਂ ਬਾਅਦ ਬੀਜਦੇ ਆ ਮੱਕੀ। ਤੇ ਅੱਜ ਫਿਰ ਵਾਹ ਬੂ ਕੇ ਵੇਹਣਿਆਂ ਨੂੰ ਤੇਰਾਂ ਦੇ ਟਾਇਰਾਂ ਦੇ ਵਿੱਚ। ਤੇ ਆਹ ਢਕਿਆ ਪਿਆ ਪਹਿਲੇ ਗੇੜੇ ਵਾਲਾ, ਇਹ ਹੁਣ ਧੁੱਪ ਤੋਂ ਲਾ ਦਾਂਗੇ ਜਦੋਂ ਮੰਨ ਲਾ ਮੜੀ ਧੁੱਪ ਲੱਗ ਗਈ ਪੱਲੜ ਨੂੰ, ਪੱਲੜ ਤੇ ਤਰੇਲ ਪਈ ਆ, ਤਾਂ ਕਰਕੇ ਫਿਰ ਇਹ ਹਜੇ ਰੋਕਿਆ ਹੋਇਆ ਕੰਮ। ਤੇ ਹੁਣ ਚੱਲਦੇ ਆਂ। ਕੱਲ ਰਾਤ ਹਲ ਮਾਰੇ ਸੀ ਪੋਲੇ ਪੋਲੇ, ਕੱਲ ਵਧੀਆ ਚੱਲਦਾ, ਬਾਕੀ ਅੱਗੇ ਤੁਹਾਨੂੰ ਖੇਤ ਜਾ ਕੇ ਦਿਖਾਵਾਂਗੇ ਅਸਲ ਦੇ ਵਿੱਚ। ਤੇ ਬਾਕੀ ਵੀਡੀਓ ਪਾਵਾਂਗੇ। ਹੁਣ ਭਰਾ ਥੋੜੇ ਜ਼ਿਆਦੇ ਵਿੱਚ ਕਹਿ ਰਹੇ ਆ, ਹੌਸਲਾ ਜਿਹਾ ਦੇ ਰਹੇ ਆ। ਚਲੋ ਤੇ ਇੱਕ ਆਪਣੇ ਹਲਾਂ ਦੇ ਜਿਹੜੇ ਫਾਲੇ ਬਦਲਣ ਵਾਲੇ ਆ, ਟਾਈਮ ਹੈ ਨਹੀਂ ਸੀ, ਤੇ ਕੱਲ ਆ ਇੱਕ ਫਾਲਾ ਡਿੱਗ ਪਿਆ ਤੇ ਇਹ ਨਵੇਂ ਨਟ ਪਾ ਕੇ ਸਿੱਧਾ ਕੱਸਤਾ। ਤੇ ਫਾਲੇ ਬਦਲਣ ਵਾਲੇ ਅਸਲ ਦੇ ਵਿੱਚ ਹਲ ਪੂਰੇ ਜਾਂਦੇ ਵੀ ਨਹੀਂ। ਪਰ ਇੱਕ ਗੱਲ ਆ ਵੀ ਤੇਰਾਂ ਦੇ ਹਲ, ਅਗਲਾ ਕਹਿੰਦਾ ਵੀ ਤੇਰਾਂ ਦੇ ਟਾਇਰਾਂ ਵਾਲਾ ਮਗਰ ਵੀ ਤੇਰਾਂ ਦੇ ਹਲ ਪਾ ਲਏ ਨੇ ਆਪਾਂ, ਪਰ ਅਠਾਰਾਂ ਦੇ ਟਾਇਰਾਂ ਨੂੰ ਵੀ ਤੁਰਨ ਨਹੀਂ ਦਿੰਦੇ, ਇਹੋ ਜਿਹੇ ਹਲ ਆ। ਸਲਿੱਪ ਲੈਂਦਾ Tractor, ਐਂ ਤਾਂ ਨਹੀਂ ਦੋਵੇਂ ਲੀਵਰ ਸੱਟ ਕੇ ਤੁਰਿਆ ਆਊਗਾ। ਬਾਕੀ ਤੁਹਾਨੂੰ ਦਿਖਾਉਣੇ ਆ ਜੀ, ਠੀਕ ਆ। ਲੈ ਵੀਰੋ ਕਹਿੰਦੇ ਆਲੂ ਚੁਗੇ ਜਾਣਗੇ ਤੜਕੇ ਤੜਕੀ ਤਰੇਲ ਦੇ ਵਿੱਚ ਨੰਗੇ ਪੈਰੀ, ਸਰੀਰ ਨੂੰ ਐਨਰਜੀ ਦਿੱਤੀ ਜਾਊਗੀ। ਆ ਜਾ ਵੀਰੇ, ਮਾਮੇ ਦਾ ਮੁੰਡਾ।
ਆ ਗਿਆ।
ਰਿਸ਼ਤੇਦਾਰਾਂ ਤੋਂ ਵੀ। ਇੱਕ ਤਾਂ ਜਿਹੜੇ ਆ ਵੱਡੇ ਆਲੂ ਨਾ, ਇਹ ਬਹੁਤ ਭੁਲੇਖਾ ਪਾਉਂਦੇ। ਵੈਸੇ ਆਪਾਂ ਤਾਂ ਅੱਜ ਹੀ ਚੁਗਣ ਲੱਗੇ, ਕੱਲ ਤਾਂ ਸੀਗੇ ਵਿਚਾਰੇ ਗੁਰਤੇਜ ਸਿੰਘ ਹੋਰੀ। ਆ ਲੈ ਵੱਡੇ ਆਲੂ ਨਾ, ਸਾਰੇ ਵੱਡੇ ਆਲੂ ਆ। ਇਹ ਤਾਂ ਬਸ ਹੀ ਮੋਟਾ ਜਿਹਾ ਗੇੜਾ ਦੇਣਾ ਵੀ ਚੱਲ ਐ ਨਾ ਰਵੇ ਮਨ ਚ ਵੀ ਹਲਾਂ ਤੋਂ ਬਾਅਦ ਵੇਖਿਆ ਨਹੀਂ। ਆਲੂ ਨਿਕਲਦੇ ਹੈਗੇ ਆ ਊਂ ਚੰਗੇ, ਏਡੇ ਮਾੜੇ ਵੀ ਨਹੀਂ ਨਿਕਲਦੇ। ਇਕੱਠਾ ਹੀ ਖਜ਼ਾਨਾ ਇੰਨਾ ਪਿਆ ਲੈ। ਬਾਲਟੀ ਰੱਖ ਹੱਥ ਛੋਟੇ ਵੀਰ। ਚੁੰਡ ਪੱਟ ਦੀ ਚੰਗਾ ਸਵਾਰ ਕੇ ਨਾਲੋਂ ਲਾ ਕੇ ਸੱਟ ਕੇ ਦੋਨੇ। ਇਹ ਸੋਨਾਲੀਕਾ ਨਹੀਂ ਤੇਰਾ ਵੀ ਜਿਹੜਾ ਸਲੋ ਰੇਸ ਤੇ ਤੁਰ ਪਊਗਾ, ਪਰ ਰੇਸ ਦੀ ਸੰਗ ਨਹੀਂ ਮੰਨਣੀ ਛੱਤੀ ਤੀਹ ਤੇ ਬਹਿ ਕੇ। ਬਹੁਤ ਭਰਾ ਛੱਤੀ ਤੀਹ ਤੇ ਬਹਿ ਕੇ ਨਾ ਸੰਗ ਮੰਨਦੇ ਆ। ਇਹਦਾ ਕੰਮ ਹੀ ਰੇਸ ਤੇ, ਰੇਸ ਕਰੋਗੇ ਤਾਂ ਜ਼ੋਰ ਮਾਰੂਗਾ, ਨਹੀਂ ਸਰਦਾਰ ਜੀ ਬੰਦ ਵੀ ਹੋ ਸਕਦਾ। ਹਜੇ ਤੂੜੀ ਰੱਖੀ ਬੈਠੇ ਅਸੀਂ, ਹੁਣ ਤਾਂ ਦੋ ਸੌ ਨੱਬੇ ਨੂੰ ਹੀ ਆ ਗਈ। ਅਗਲੇ ਸੀਜ਼ਨ ਹੀ ਹੁਣ ਕਰਾਂਗੇ ਕੋ ਕੇਰਾਂ ਨੂੰ ਆਈਂ ਲਿਪ ਦੇਣਾ ਬਸ, ਇਹਦੇ ਨਾਲ ਨਾਲ ਮੱਕੀ ਵਾਲਾ ਥਾਂ ਛਡਾ ਹੀ ਲੈਣਾ। ਲੈ ਵੀ ਮੁੰਡਾ ਭੰਗ ਚਿੜੀ ਦਾ ਭਾਤਾ Tractor ਤੇ ਆਪਾਂ। ਓਹੋ ਧੂੰਆਂ ਹੀ ਬੜਾ ਆਇਆ, ਨਾਸਾਂ ਨੂੰ ਚੜ ਗਿਆ। ਇਹਨੂੰ ਆਹ ਚੁੰਡ ਚੰਡ ਪੱਟ ਤੂੰ, ਨਾਲੇ ਆਪਾਂ ਦਿਖਾਉਣੇ ਆ ਕੀ ਕਰਦਾ ਅਠਾਰਾਂ ਦੇ ਟਾਇਰਾਂ ਦੇ। ਮਿੱਤਰੋ ਜਿਹੜੇ ਨਵੇਂ ਭਰਾ ਜੁੜੇ ਆ ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ, ਵੀਡੀਓ ਦੇਖ ਰਹੇ ਆ। ਜਿਹੜੇ ਚਾਲ ਭਰਾ ਆਪਾਂ ਨੂੰ ਜਾਣਦੇ ਆ ਉਹਨਾਂ ਨੂੰ ਅੱਜ ਪਰਫਾਰਮੈਂਸ ਦੇਖਣੀ ਚਾਹੀਦੀ ਆ। ਓਹੋ ਲੈਫਟ ਸਿੱਟੀ ਆ, ਦੋਨੇ ਲੀਵਰ ਆਖਿਆ ਸੀ ਵੈਸੇ ਤਾਂ, ਬਾਕੀ ਪਤਾ ਨਹੀਂ ਕਿਉਂਕਿ ਹਲ ਲੱਗਦੇ ਵੀ ਨਹੀਂ ਚੱਜ ਨਾਲ। ਤੋਰੇ ਵਾਲੀ ਤਾਂ ਬਾਬੇ ਗੱਲਬਾਤ ਐਂਡ ਹੋ ਗਈ। ਹੁਣ ਹਾਲੇ ਨੂੰ ਵੇਖਣ ਨੂੰ ਤਾਂ ਅਗਲਾ ਕਹੂ ਅਠਾਰਾਂ ਦੇ ਨੂੰ ਸਤਾਰਾਂ ਚਾਹੀਦੇ ਆ, ਪਰ ਜ਼ਮੀਨ ਸਾਡੀ ਇਹੋ ਜਿਹੀ ਆ ਵੀ ਤੁਸੀਂ ਕਹਿ ਲਓ ਇਹਨੂੰ ਤੇਰਾਂ ਹਲ ਵੀ ਨਹੀਂ ਤੁਰਨ ਦਿੰਦੇ ਆ। ਕੱਲ ਮਾਰ ਕੇ ਗਿਆ ਮੈਂ, ਹੱਥ ਨੇ ਹਨੇਰਾ ਸੀ ਤੇ ਵੀਡੀਓ ਦਾ ਸਮਾਂ ਜਿਹਾ ਹੈ ਨਹੀਂ ਸੀ। ਹੁਣ ਮੈਂ ਤੁਹਾਨੂੰ ਬਾਕੀ ਫੇਰ ਟਰਾਈ ਕਰਾਂਗੇ। ਹੋਰ ਵੀਰੇ ਕਰਤਾ ਨਾ ਬੰਦ? ਇਹ ਛੱਤੀ ਦੀ ਆ, ਇਹ ਰੇਸ ਰੱਖਣੀ ਪੈਂਦੀ ਥੋੜੀ ਜਿਹੀ ਇਹਨੂੰ। ਹੱਥ ਵਾਲੀ ਰੇਸ ਥੋੜੀ ਜ਼ਿਆਦਾ ਘਟਾਈ ਵੀ ਆ, ਜਿਹੜੀ ਬੰਦ ਰੇਸ ਨਾ ਬਾਹਲੀ ਘੱਟ ਆ ਉਹ, ਉਹ ਮਤਲਬ ਤਾਂ ਘਟਾਤੀ ਸੀ। ਇੱਥੇ ਸਲੋ ਸਲਾਹ ਜੋ ਘਟਾਉਂਦੇ ਸੀ ਨਾ ਤੇ ਬਾਹਲਾ ਚੱਲੀ ਜਾਂਦਾ ਰਹਿੰਦਾ ਸੀ। ਕਲੱਚ ਤਾਂ ਹੀ ਉਹਦਾ ਪੈਰ ਨਹੀਂ ਪਹੁੰਚਦਾ। ਇਹ ਪਲੇਟਫਾਰਮ ਦਾ ਚੱਕਰ ਹੈ। ਕੁੱਲ ਮਿਲਾ ਕੇ Tractor 'ਚ ਔਕੜਾਂ ਹੀ ਔਕੜਾਂ ਆਪਣੇ 'ਚ। ਲੀਵਰ ਥੱਲੇ ਆ, ਜਮਾਂ ਥੱਲੇ ਆ ਦੋਵੇਂ ਲੀਵਰ, ਪਰ ਖੜਦਾ ਨਹੀਂ Tractor, ਕਿਤੇ ਕਿਤੇ ਖੜਦਾ ਹੀ ਕੱਲ੍ਹ ਦਾ।
ਆ ਹੁਣ ਟਾਇਰ ਪਾਸੇ ਮਾਰ ਲੱਗ ਗਿਆ, ਇਦੂ ਪਹਿਲਾਂ ਪਾਸੇ ਨਹੀਂ ਮਾਰਦਾ ਜੀ, ਹੁਣ ਪਾਸੇ ਮਾਰ ਲੱਗਿਆ Tractor. ਆਏ ਮੋੜ ਲਾ ਗੇੜਾ ਤਾਂ ਕੋਈ ਨਹੀਂ ਯਾਰ, ਕਿ ਆਲੂ ਝੁੱਗੇ ਫੇਰ ਬਣਾਵਾਂਗੇ ਘੈਂਟ ਜੀ। ਪਹਿਲਾਂ ਦੂਰੀ ਮਸ਼ੀਨ ਮਾਰੀ ਇੱਕ ਵਾਰੀ, ਫਿਰ ਦੋ ਵਾਰੀ ਟੇਢੀ ਮਸ਼ੀਨ ਮਾਰ ਕੇ ਹੁਣ ਪਤਲੇ ਪਤਲੇ ਹਲ ਮਾਰੇ। ਬਸ ਇਦੂ ਬਾਅਦ ਤਾਂ ਤਿਆਰੀ ਕਰ ਦੇਣਾ ਮੱਕੀ ਨੂੰ। ਮੱਕੀ ਨਹੀਂ ਲੇਟ ਕਰਨੀ, ਅੱਜ ਅੱਜ ਮੱਕੀ ਬੀਜ ਦੇਣੀ। ਸੁਨੀਲ ਸਿੰਘ ਤੂੰ ਧੱਕਾ ਕਰ ਗਿਆ ਯਾਰ, ਮਹਿੰਗਾ ਪੈਟਰੋਲ ਡੀਜ਼ਲ ਪਾ ਗਿਆ। ਇਹ ਨਾ ਕੀ ਫਰਕ ਪੈਣਾ ਐਕਸਟਰਾ ਗ੍ਰੀਨ, ਇਹ ਇਕਾਨਵੇਂ ਰੁਪਈਏ ਤੇ ਦੂਜਾ ਛਿਆਸੀ ਰੁਪਈਏ ਬਚੀ। ਸੰਗਦਾ ਕਦੋਂ ਹੈ, ਕਿਹੜਾ ਤੇਰੀ ਭੂਆ ਦੇ ਮੁੰਡੇ ਨੇ ਵੇਖਣੀ ਹੈ। ਜਮਾਂ ਸਿਰੇ ਲਾ ਦੇ, ਐਵਰੇਜ ਚੈੱਕ ਹੋ ਜਾਣੀ ਅੱਜ ਦੀ। ਅੱਛਾ, ਚੁਤਾਲੀ ਸੌ ਤੇ ਅਠਾਸੀ ਦਾ ਹੋ ਗਿਆ ਉਣੰਜਾ ਲੀਟਰ। ਓਕੇ ਹੋ ਗਈ ਗੱਡੀ ਦਾ। ਮੋੜੀ ਰੱਖ, ਮੋੜੀ ਰੱਖ। ਲੈ ਬਾਬਿਓ ਦੋ ਗੱਟੇ ਧਰਤੇ, ਹਾਲ ਥੋੜੇ ਓਕੜੂ ਆ। ਤੇ ਹੁਣ ਫਿਰ ਦੇਖੋ ਜ਼ੋਰ ਜ਼ਾਰ, ਕੀ ਕਹਿੰਦਾ ਦਿਲ ਤੁਹਾਡਾ। ਲੈਫਟ ਦੋਵੇਂ ਲੀਵਰ ਥੱਲੇ ਆ। ਲਿੰਕਾਂ ਦੀਆਂ ਕਿੱਲੀਆਂ ਵੀ ਕੱਢ ਦੇ, ਕੋਈ ਵਹਿਮ ਨਾ ਰਹੇ ਜੇ ਆਪਾਂ ਨੂੰ ਵੀ ਤੇ ਨਾ ਵੇਖਣ ਵਾਲਿਆਂ ਨੂੰ। ਉਹ ਲਿੰਕ ਵੀ ਥੱਲੋਂ ਕੱਢ ਦੇ। ਲੈ ਮਿੱਤਰੋ ਕੱਢਤੀਆਂ ਲਿੰਕਾਂ ਫਿਰ ਆਪਾਂ। ਤੇ ਅਠਾਰਾਂ ਦੇ ਟਾਇਰ, ਤੇਰਾਂ ਕਲਟੀਵੇਟਰ ਤੇ ਨੰਬਰ ਦੋ ਤੇ ਦੋ ਗੱਟੇ ਉੱਤੇ ਧਰੇ ਆ। ਸੱਤਰ ਸੱਤਰ ਕਿੱਲੋ ਦਾ ਵਜਨ ਹੋਣਾ। ਹੁਣ ਦੇਣੇ ਆ ਕੀ ਕਰਦਾ, ਲਿੰਕਾਂ ਕੱਢਤੀਆਂ ਆਪਾਂ, ਵਹਿਮ ਸਾਰੇ ਨਹੀਂ ਛੱਡ ਦੇ।
ਲੈਂਕਾਂ ਵੈਸੇ ਰੈਲੀਆਂ ਸੀਗੀਆਂ ਜਦੋਂ ਕੱਢੀਆਂ ਨਾ, ਲੈਂਕਾਂ ਰੈਲੀਆਂ ਹੀ ਪੰਗਾ ਸੀ ਜਾਣੀ। ਪਰਲੀ ਲੈਂਕ ਤੇ ਭਾਰ ਸੀਗਾ ਵੀ ਚੱਕ ਕੇ ਲੈਫਟ ਚੱਕ ਕੇ ਫੇਰ ਕੱਢਣੀ ਪਈ। ਲੈ ਹੁਣ ਲੈਂਕਾਂ ਕੱਢੀਆਂ ਮੇਰੇ ਵੀਰੋ। ਲੈਂਕਾਂ ਕਿਹੜਾ ਪੂਰਾ ਲੈਂਕਾਂ ਕੱਢੀਆਂ ਬਾਬਿਓ, ਪਰੇ ਨੂੰ ਮੋੜ ਦੇ। ਤੇ ਹੁਣ ਲੈਂਕਾਂ ਪਾਉਣੇ ਆ। ਬਾਕੀ ਦੱਸੋ ਫਿਰ ਕਿੱਦਾਂ ਲੱਗੀ ਪਰਫਾਰਮੈਂਸ। ਤੇ ਇਹ ਬਾਬਿਓ ਟਰਬੋ ਟਰਬੋ ਆਈ ਯਾਰਾਂ ਬੇਲੀਆਂ ਤੋਂ ਲੈ ਲੈ ਕੇ ਲਾਈ ਦੀ ਆ। ਇੱਥੇ ਹੀ ਰੱਖਦਾ ਸੂਈ ਤਕਰੀਬਨ, ਇਦੋਂ ਜ਼ਿਆਦਾ ਨਹੀਂ ਜਗਦਾ ਹੈਗਾ। ਹੁਣ ਕੋਈ ਦੋ ਰੁਪਈਆਂ ਦਾ ਕੰਮ ਕਰ ਲਈਏ ਅਸੀਂ, ਤੇਲ ਬਹੁਤ ਸਾੜਦਾ। ਮਾਤਾ ਸਿੱਟੇ ਆ ਦੋਵੇਂ ਲੀਵਰ। ਹੁਣ ਦੱਸੋ ਮਿੱਤਰੋ, ਇੱਥੇ ਜਮਾਂ ਪੋਲੇ ਪੋਲੇ ਹਲ ਮਾਰੇ ਸੀਗੇ ਜਾਣੀ ਉਹਦੇ ਵਾਸਤੇ, ਆਪਣੇ ਆਲੂ ਫਰੋਲਣ ਵਾਸਤੇ। ਤੇ ਹਲਾਂ ਦੇ ਜਿਹੜੇ ਫਾਲੇ ਆ ਉਹ ਕੋਈ ਬਾਹਲੇ ਚੰਗੇ ਨਹੀਂ ਹੈਗੇ, ਤੁਰਨ ਹੀ ਨਹੀਂ ਦਿੰਦੇ, ਤਾਂ ਹੀ Tractor ਨੂੰ ਕੁਛ ਤਾਂ। ਆ ਵੇਖੋ ਤੁਸੀਂ, ਅਗਲਾ ਕਹਿੰਦਾ ਤੇਰਾਂ ਹਲ ਹੀ ਆ, ਅਠਾਰਾਂ ਦੇ ਟਾਇਰ ਆ ਤੇ ਛੱਤੀ ਦੀ ਨਹੀਂ ਆਨੇ ਬਾਰ ਚ ਲਿਆ ਦੇ ਵੇਲਾ। ਇਹੋ ਜਿਹੀ ਜ਼ਮੀਨ ਆ, ਜ਼ਮੀਨ ਜ਼ਮੀਨ ਦਾ ਹਿਸਾਬ ਹੁੰਦਾ। ਹੁਣ ਲੋਕ ਤੁਹਾਨੂੰ ਸਤਾਰਾਂ ਵੀ ਪਾ ਕੇ ਦਿਖਾ ਦੇਣਗੇ, ਪਰ ਇੱਥੇ ਆ ਤੇਰਾਂ ਨਹੀਂ ਹਿੱਲਣ ਦਿੰਦੇ। ਸੂਈ ਦਾ ਵੀ ਸਾਲ। ਆਹ ਦੇਖ ਲਓ ਤੇਰਾਂ ਹਲ ਆ ਤੇ ਤੇਰਾਂ ਹਲ ਚੀਕ ਕਢਾਉਂਦੇ ਆ। ਆਹ ਹੁਣ ਟਿਕਾ ਕੇ ਲਾਈ ਜਾਂਦੇ ਆਪਾਂ, ਕੋਈ ਵੀਡੀਓ ਵਾਸਤੇ ਨਹੀਂ। ਲੈਫਟ ਫੁੱਲ ਸਿੱਟੀ ਆ ਦੋਵੇਂ ਲੀਵਰ। ਸਰਕਾਰੀ ਆ, ਵਿਰਲਾ ਬੰਦਾ ਹੀ ਸਰਕਾਰੀ ਨੂੰ ਗਰੀਸ ਕਰਦਾ ਹੋਊਗਾ ਰੂਟਾਵੇਟਰ ਨੂੰ। ਚੱਲ ਚੱਲ ਸ਼ੇਰਾ ਆ ਗਿਆ, ਬਸ ਸਹੀ ਆ, ਬਸ ਆ ਗਿਆ, ਕੱਢ ਬੈਗ ਹੋਵੇ। ਲਾ ਬਾਬਾ ਰੂਟਾਵੇਟਰ ਲੱਗ ਜਾਣਾ। ਉਸ ਤੋਂ ਬਾਅਦ ਬਸ ਸੁਬਾਹ ਬੀਜ ਦੇਣੀ ਆ ਮੱਕੀ। ਤੇ ਪੰਦਰਾਂ ਸੌ ਦੇ ਪਹਿਲੇ ਦੋ ਜੋ ਲੀਵਰ ਦੇ ਦੋਵੇਂ ਸਿੱਟੇ ਆ ਤੇ ਵਧੀਆ ਨਾਰਮਲ ਤੁਰਿਆ ਹੁੰਦਾ ਜ਼ੀਰੋ ਲੋਡ ਤੇ। ਲੈ ਮਿੱਤਰੋ ਆ ਜੇ ਵਾਹਣ ਆ ਪੱਕੇ, ਡਲੀ ਨਹੀਂ ਮਰਦੀ। ਪਿਛਲੀ ਵਾਰ ਜੋ ਮੱਕੀ ਬੀਜੀ ਉਹਦਾ ਮੀਂਹ ਪਿਆ ਸੀ ਤੇ ਬਾਹਲੇ ਗੱਤਲ ਉੱਠਦੇ ਸੀ, ਬੁਰੇ ਹਾਲ ਹੀ ਸੀ। ਐਤਕੀ ਦਾ ਜੇ ਫੇਰ ਫਰਕ ਆ।